ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਦੋਸਤੋ, ਇਸ ਦੁਨੀਆ ਦੇ ਵਿੱਚ ਐਸੀਆਂ ਹਸਤੀਆਂ ਵੀ ਆਈਆਂ ਨੇ ਜਿਨ੍ਹਾਂ ਨੇ ਆਪਣੀ ਸਦਾਕਤ ਦੇ ਨਾਲ, ਆਪਣੀ ਹਿਕਮਤ ਅਮਲੀ ਦੇ ਨਾਲ, ਆਪਣੀ ਈਮਾਨਦਾਰੀ ਦੇ ਨਾਲ ਲੋਕਾਂ ਨੂੰ ਸਿੱਧੇ ਰਾਸਤੇ ਤੇ ਪਾਇਆ। ਤੇ ਇਹ ਅੱਗੋਂ ਇਨਸਾਨ ਦੀ ਖੁਸ਼ਕਿਸਮਤੀ ਕਹਿ ਲਓ ਜਾਂ ਬਦਕਿਸਮਤੀ ਕਹਿ ਲਓ ਕਿ ਉਹ ਪੈਗੰਬਰਾਂ ਦੇ, ਨਬੀਆਂ ਦੇ ਜਾਂ ਗੁਰੂਆਂ ਦੇ ਅਹਿਸਾਨ ਨੂੰ ਮੰਨੇ ਜਾਂ ਨਾ ਮੰਨੇ। ਆਪਾਂ ਅੱਜ ਇੱਕ ਐਸੀ ਕਥਾ ਸੁਣਨੀ ਹੈ, ਬਾਬਾ ਗੁਰੂ ਨਾਨਕ ਸਾਹਿਬ ਨੇ ਕਿਸ ਤਰ੍ਹਾਂ 13-13 ਤੋਲਿਆ। ਮੈਂ ਅੱਜ ਤੋਂ ਪਹਿਲੇ ਇਹ ਕਥਾ ਨਹੀਂ ਸੁਣੀ, ਮੈਨੂੰ ਇਹ ਡਿਮਾਂਡ ਹੋ ਰਹੀ ਸੀ, ਕਾਫੀ ਜ਼ਿਆਦਾ ਰਿਕੁਐਸਟ ਹੋ ਰਹੀ ਸੀ ਕਿ ਇਸ ਕਥਾ ਨੂੰ ਸੁਣੋ। ਆਪਾਂ ਇਸ ਕਥਾ ਦੇ ਐਂਡ ਤੇ ਡਿਸਕਸ਼ਨ ਕਰਾਂਗੇ।
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੱਲਾ ਕਿਹਾ ਨਹੀਂ ਕਿ ਮਰਦਾਨਾ ਮੇਰਾ ਭਾਈ ਹੈ, ਉਹਦਾ ਪ੍ਰੈਕਟੀਕਲ ਦਿੱਤਾ ਹੈ। ਕਹਿਣਾ ਜ਼ੁਬਾਨ ਤੋਂ ਸਭ ਕਹਿ ਦਿੰਦੇ ਨੇ ਕਿ ਹਮ ਭਾਈ ਭਾਈ ਹੈਂ, ਪਰ ਜਦੋਂ ਨਿਭਾਉਣਾ ਪੈਂਦਾ ਉਦੋਂ ਵੇਖੋ। ਭਾਈ ਮਰਦਾਨੇ ਨੂੰ ਸਾਹਿਬ ਨੇ ਕਿਹਾ, ਮਰਦਾਨਾ ਮੇਰਾ ਸੀਰੀ ਨਹੀਂ, ਨੌਕਰ ਨਹੀਂ, ਸੇਵਕ ਨਹੀਂ, ਮਰਦਾਨਾ ਮੇਰਾ ਭਾਈ ਹੈ। ਤੇ ਜਦੋਂ ਗੱਲ ਪ੍ਰੈਕਟੀਕਲ ਦੀ ਚੱਲੀ ਨਾ, ਤਾਂ ਸਤਿਗੁਰੂ ਜਿੱਦਣ ਭਾਈ ਮਰਦਾਨੇ ਨੂੰ ਸੁਲਤਾਨਪੁਰ ਲੋਧੀ ਲੈ ਕੇ ਆਉਂਦੇ ਨੇ, ਭਾਈਆ ਜੈ ਰਾਮ ਦੇ ਕਹਿਣ ਉੱਤੇ ਨੌਕਰੀ ਮਿਲ ਗਈ ਤੇ ਜਿੱਥੇ ਗੁਰਦੁਆਰਾ ਹੱਟ ਸਾਹਿਬ ਆ ਨਾ, ਉੱਥੇ ਪਾਤਸ਼ਾਹ ਨੇ ਮੋਦੀ ਦੀ ਨੌਕਰੀ ਸ਼ੁਰੂ ਕੀਤੀ। ਇਤਿਹਾਸ ਕਹਿੰਦਾ ਨਾਲ ਭਾਈ ਮਰਦਾਨਾ ਸਾਹਿਬ ਆਏ। ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੇ ਦਿਨ ਨੌਕਰੀ ਸ਼ੁਰੂ ਕੀਤੀ, ਭਰਿਆ ਹੋਇਆ ਰਾਸ਼ਨ ਨਾਲ ਮੋਦੀ ਦਾ ਉਹ ਮੋਦੀ ਖਾਨਾ ਵੇਖਿਆ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਪੁੱਛਦੇ, ਕਹਿੰਦੇ ਮਰਦਾਨਿਆ, ਇੱਕ ਦੋ ਕਲਾਸਾਂ ਪੜ੍ਹਿਆ ਹੋਇਆ, ਹਿਸਾਬ ਲਾ ਲੈਨਾ? ਕਹਿੰਦਾ ਮਹਾਰਾਜ, ਮਾੜਾ ਮੋਟਾ ਲੇਖਾ ਜੋਖਾ ਕਰ ਲਈਦਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਫਿਰ ਮਰਦਾਨਿਆ ਇੰਜ ਕਰ, ਤੂੰ ਗੱਦੀ ਤੇ ਬੈਠ, ਗੋਲਕ ਤੇ ਬੈਠ, ਹਿਸਾਬ ਕਿਤਾਬ ਤੂੰ ਲਾਇਆ ਕਰ, ਸੌਦੇ ਅਸੀਂ ਤੋਲਾਂਗੇ। ਮਰਦਾਨੇ ਹੱਥ ਜੋੜ ਕੇ ਕਿਹਾ, ਨਹੀਂ ਸੱਚੇ ਪਾਤਸ਼ਾਹ, ਇਹ ਕੰਮ ਨਾ ਕਰੋ। ਮਹਾਰਾਜ, ਮਾਲਕ ਜਿਹੜਾ ਉਹ ਗੋਲਕ ਤੇ ਬਹਿੰਦਾ ਹੈ, ਮਾਲਕ ਗੱਦੀ ਤੇ ਬਹਿੰਦਾ ਹੈ, ਮਾਲਕ ਤਜੋਰੀ ਤੇ ਹਿਸਾਬ ਕਰਨ ਲਈ, ਪੈਸੇ ਕੱਟਣ ਲਈ ਬਹਿੰਦਾ ਹੈ। ਜਿਹੜਾ ਸੇਵਕ ਹੋਵੇ ਨਾ, ਨੌਕਰ ਹੋਵੇ, ਮਹਾਰਾਜ ਉਹ ਸੌਦੇ ਫੜਾਉਂਦਾ ਹੈ, ਉਹ ਸੌਦੇ ਤੋਲਦਾ ਹੈ। ਮਹਾਰਾਜ ਤੁਸੀਂ ਵੱਡੇ ਹੋ, ਤੁਸੀਂ ਬੈਠੋ ਤਜੋਰੀ ਤੇ, ਗੱਦੀ ਤੇ, ਤੁਸੀਂ ਲਾਓ ਹਿਸਾਬ ਕਿਤਾਬ, ਪੈਸੇ ਕੱਟੋ, ਸੌਦੇ ਮੈਂ ਤੋਲ ਕੇ ਦਿੰਨਾ। ਤੁਸੀਂ ਵੀ ਪੜ੍ਹੇ ਲਿਖੇ ਬੈਠੇ ਹੋ, ਦੁਕਾਨਾਂ ਵਾਲੇ ਹੋ, ਕਦੇ ਐ ਹੁੰਦਾ ਵੀ ਮਾਲਕ ਸੌਦੇ ਚੁੱਕ ਕੇ ਫੜਾਉਂਦਾ ਹੋਵੇ? ਮਾਲਕ ਤਾਂ ਪੈਸੇ ਕੱਟਦਾ ਨਾ ਗੱਦੀ ਤੇ ਬਹਿ ਕੇ। ਨੌਕਰ ਦਾ ਕੰਮ ਹੈ, ਸੇਵਕ ਦਾ ਕੰਮ ਹੈ, ਸੇਵਾਦਾਰ ਦਾ ਕੰਮ ਹੈ, ਉਹ ਸੌਦੇ ਫੜਾਉਂਦਾ ਹੈ, ਉਹ ਸੌਦੇ ਤੋਲਦਾ ਹੈ। ਤੇ ਜਿਹੜਾ ਮਾਲਕ ਹੈ ਉਹ ਗੱਦੀ ਤੇ ਬਹਿ ਕੇ ਪੈਸੇ ਕੱਟਦਾ ਹੈ, ਉਹਦਾ ਕੰਮ ਹੀ ਇੰਨਾ ਹੈ। ਉਹਨੇ ਨੌਕਰ ਤੋਂ ਪੁੱਛਣਾ ਕਿੰਨਾ ਹੋ ਗਿਆ ਬਈ, ਉਹਨੇ ਪੈਸੇ ਕੱਟ ਲੈਣੇ। ਹੁਣ ਗੱਦੀ ਤੇ ਮਾਲਕ ਦਾ ਬਹਿਣ ਦਾ ਕੰਮ ਹੈ। ਅੱਜ ਜਦੋਂ ਗੱਲ ਮੋਦੀ ਖਾਨੇ ਦੀ ਚੱਲੀ, ਅੱਜ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮਰਦਾਨਿਆ ਗੱਦੀ ਤੇ ਤੂੰ ਬੈਠ, ਤੱਕੜ ਸਾਨੂੰ ਦੇ, ਸੌਦੇ ਅਸੀਂ ਤੋਲਾਂਗੇ। ਕਹਿੰਦਾ ਮਹਾਰਾਜ ਇਹ ਜੱਚਦਾ ਨਹੀਂ ਹੈ।
ਪਾਤਸ਼ਾਹ ਨੇ ਕਿਹਾ, ਮਰਦਾਨਿਆ, ਇਹੀ ਜੱਚਦਾ ਤੈਨੂੰ, ਪੈਸੇ ਕੱਟਣ ਹਿਸਾਬ ਕਿਤਾਬ ਲਈ ਗੱਦੀ ਤੇ ਬਿਠਾਉਣਾ। ਓਏ ਤੱਕੜ ਤੋਲਣ, ਸੌਦੇ ਤੋਲਣ ਦੀ ਜ਼ਿੰਮੇਵਾਰੀ ਪਾਤਸ਼ਾਹ ਨੇ ਕਿਹਾ ਮੈਂ ਨਿਭਾਉਣੀ ਹੈ। ਮਰਦਾਨਿਆ, ਪਤਾ ਕਿਉਂ ਤੈਨੂੰ ਤਲਵੰਡੀਓਂ ਲਿਆਂਦਾ? ਇੰਨੀ ਗੱਲ ਕਹਿ ਕੇ ਲਿਆਂਦਾ, ਮਰਦਾਨਾ ਮੇਰਾ ਭਾਈ ਹੈ। ਜੇ ਅੱਜ ਤੈਨੂੰ ਸੌਦੇ ਤੋਲਣ ਲਾ ਦਿੱਤਾ ਨਾ, ਕਿਤੇ ਲੋਕੀ ਇਹ ਨਾ ਕਹਿਣੋ ਬਾਬਾ ਨਾਨਕ ਐਵੇਂ ਕਹਿੰਦਾ ਰਿਹਾ ਮਰਦਾਨਾ ਭਾਈ ਹੈ, ਅਖੀਰ ਆ ਕੇ ਸੁਲਤਾਨਪੁਰ ਲੋਧੀ ਨੌਕਰ ਹੀ ਬਣਾ ਲਿਆ ਨਾ ਆਪਣਾ। ਬਾਬਾ ਨਾਨਕ ਗੱਦੀ ਤੇ ਬੈਠਾ ਹੈ ਤੇ ਮਰਦਾਨੇ ਨੂੰ ਸੌਦੇ ਤੋਲਣ ਨੌਕਰ ਹੀ ਬਣਾ ਲਿਆ ਨਾ। ਕਹਿੰਦੇ ਦੁਨੀਆ ਇਹ ਨਾ ਕਵੇ ਉਹ ਮਰਦਾਨੇ ਨੂੰ ਬਾਬੇ ਨਾਨਕ ਨੇ ਨੌਕਰ ਰੱਖ ਲਿਆ। ਨਹੀਂ ਮਰਦਾਨਿਆ, ਤੂੰ ਮੇਰਾ ਭਾਈ ਐ, ਗੱਦੀ ਤੇ ਬਹਿ ਕੇ ਹਿਸਾਬ ਤੂੰ ਲਾਇਆ ਕਰ, ਤੱਕੜੀ ਮੈਂ ਤੋਲਿਆ ਕਰਾਂਗਾ। ਏਦਾਂ ਹੀ ਹੋਈ ਨਾ, ਤੱਕੜ ਕਿਹਨੇ ਤੋਲਿਆ? ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਹੁਣ ਇੱਕ ਛੋਟੀ ਜਿਹੀ ਰੌਚਕ ਜ਼ਿੰਦਗੀ 'ਚ ਤੁਹਾਡੇ ਵੀ ਗੱਲ ਕੰਮ ਆਏਗੀ। ਜਦੋਂ ਤੱਕੜ ਤੋਲਣਾ ਸ਼ੁਰੂ ਕੀਤਾ, ਪਾਤਸ਼ਾਹ ਨੇ ਕਿਹਾ ਵਜਨ ਕਰਕੇ ਇੱਕ ਤੱਕੜ ਦਾ ਵਜਨ 2 ਸੇਰ ਹੈ, ਮਰਦਾਨਿਆਂ ਲਿਖ ਲਾ। ਕਹਿੰਦਾ ਮਹਾਰਾਜ ਲਿਖ ਲੈਣਾ। ਗੱਦੀ ਤੇ ਬਹਿ ਗਏ, ਕਲਮ ਦਵਾਤ ਪੇਪਰ ਲੈ ਕੇ ਭਾਈ ਮਰਦਾਨਾ। ਪਾਤਸ਼ਾਹ ਕਹਿੰਦੇ ਨੇ ਪੈਸੇ ਕੱਟੀ ਜਾਈ ਤੇ ਲਿਖੀ ਜਾਈ। ਸੌਦਾ ਚੁੱਕ ਕੇ ਤੱਕੜ ਤੋਲਿਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਪਹਿਲਾ ਤੱਕੜ ਤੋਲ ਕੇ ਕਿਹਾ, ਮਰਦਾਨਿਆਂ ਲਿਖ ਲਾ ਬਈ ਇੱਕ। ਸੌਦਾ ਪਵਾ ਕੇ ਬੰਦਾ ਅੱਗੇ ਲੰਘ ਗਿਆ। ਉਹਨੇ ਕਿਹਾ ਜੀ ਇੱਕ ਤੇ ਪਲੱਸ 2 ਸੇਰ, ਕਿਉਂਕਿ ਇੱਕ ਤੱਕੜ 'ਚ ਪੈਂਦੇ ਸੀ। 2 ਸੇਰ ਲਿਖ ਲਾ ਤੇ ਪੈਸੇ ਕੱਟ ਲਾ। ਸੱਚੇ ਪਾਤਸ਼ਾਹ ਨੇ ਦੂਜਾ ਤੱਕੜ ਤੋਲਿਆ, ਕਹਿੰਦੇ ਮਰਦਾਨਿਆਂ ਫਿਰ ਲਿਖ ਬਈ ਇੱਕ। ਮਰਦਾਨੇ ਕਿਹਾ ਸ਼ਾਇਦ ਮਹਾਰਾਜ ਨੇ ਦੋ ਕਹਿਣੇ ਸੀ, ਭੁਲੇਖਾ ਲੱਗ ਜਾਂਦਾ ਹੈ। ਭਾਈ ਮਰਦਾਨੇ ਨੇ ਫਿਰ ਦੋ ਲਿਖ ਲਏ। ਪਾਤਸ਼ਾਹ ਨੇ ਫਿਰ ਤੀਜਾ ਤੱਕੜ ਤੋਲਿਆ, ਕਹਿੰਦੇ ਇੱਕ। ਚੌਥਾ ਤੋਲਿਆ ਇੱਕ, ਪੰਜਵਾਂ ਤੋਲਿਆ ਇੱਕ, ਛੇਵਾਂ ਤੋਲਿਆ ਇੱਕ। ਮਰਦਾਨੇ ਕਿਹਾ ਮਹਾਰਾਜ ਰੁਕ ਜਾਓ, ਇੱਕ ਤੋਂ ਬਾਅਦ 2, 3, 4, 5, 6, ਮਹਾਰਾਜ ਐਦਾਂ ਗਿਣਾਉਣਾ ਸੀ, ਤੁਸੀਂ ਤਾਂ ਇੱਕ ਇੱਕ ਹੀ ਕਹੀ ਜਾਂਦੇ ਹੋ, ਇੱਧਰ ਹਿਸਾਬ ਵਿਗੜ ਜਾਣਾ, ਮੈਨੂੰ ਲਿਖਣ ਲਾਤਾ ਤੇ ਮਹਾਰਾਜ ਨਾਲੇ ਤੁਸੀਂ ਗਲਤ ਦੱਸੀ ਜਾਂਦੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਗਲਤ ਕਿਵੇਂ? ਕਹਿੰਦੇ ਮਹਾਰਾਜ ਇੱਕ ਤੋਂ ਬਾਅਦ 2, 3, 4, 5, 6, ਤੁਸੀਂ ਤਾਂ ਇੱਕ ਤੱਕੜ ਪਾ ਕੇ ਸਭ ਨੂੰ ਇੱਕ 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 ਕਹੀ ਜਾਂਦੇ ਹੋ। ਪਾਤਸ਼ਾਹ ਨੇ ਕਿਹਾ ਮਰਦਾਨਿਆ, ਇੱਕ ਤੋਂ ਬਾਅਦ ਹੀ ਤਾਂ ਦੋ ਆਉਂਦਾ ਹੈ, ਜੇ ਇੱਕ ਨਾ ਹੋਵੇ ਤਾਂ ਦੋ ਹੋਏ ਨਹੀਂ ਸਕਦੇ, ਉਹ ਸਭ ਕੁਝ ਇੱਕ ਤੋਂ ਪੈਦਾ ਹੋਇਆ ਹੈ। ਮਰਦਾਨਿਆ, ਇੱਕ ਤੋਂ ਸਿਵਾਏ ਦੂਜਾ ਹੋਰ ਕੋਈ ਨਹੀਂ। ਸਭ ਕੁਝ ਹੁੰਦਿਆਂ ਇੱਕ ਨਹੀਂ ਭੁੱਲਣਾ ਚਾਹੀਦਾ, ਜਿਹਨੂੰ ਇੱਕ ਭੁੱਲ ਜਾ ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਮਰਦਾਨਿਆ, ਇੱਕ ਨਹੀਂ ਭੁੱਲਣਾ ਚਾਹੀਦਾ ਕਦੇ। ਪਾਤਸ਼ਾਹ ਕਿਵੇਂ? ਸਤਿਗੁਰੂ ਕਹਿੰਦੇ ਏਕਮ ਏਕੰਕਾਰ ਨਿਰਾਲਾ, ਅਮਰ ਅਜੂਨੀ ਜਾਤ ਨ ਜਾਲਾ। ਫਿਰ ਹਜ਼ੂਰ ਨੇ ਕਿਹਾ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਮਰਦਾਨਿਆਂ, ਇੱਕ ਨਹੀਂ ਭੁੱਲਣਾ ਚਾਹੀਦਾ, ਯਾਦ ਰੱਖਣਾ ਚਾਹੀਦਾ ਹੈ ਕਿ ਗੁਰਾ ਇੱਕ ਦੇਹ ਬੁਝਾਈ। ਪੜ੍ਹੋ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭ ਕੁਝ ਪਰਿਵਾਰ ਸੰਸਾਰ ਵਿੱਚ ਰਹਿੰਦਿਆਂ ਇੱਕ ਰੱਬ ਨੂੰ ਨਾ ਭੁੱਲੋ। ਜਿਹੜਾ ਇੱਕ ਨੂੰ ਭੁੱਲ ਜਾਏ, ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, 1, 2, 3, 4, 5, 10 ਜ਼ੀਰੋਆਂ ਲਿਖ ਲਓ, ਲਿਖੀ ਜਾਓ ਪੇਪਰ ਉੱਤੇ। ਦੋ ਜ਼ੀਰੋਆਂ ਹੋਣ ਉਹਦੀ ਕੋਈ ਵੈਲਿਊ ਨਹੀਂ, ਏਕਾ ਲੱਗ ਜਾਏ ਤਾਂ 100 ਹੈ। ਤਿੰਨ ਜ਼ੀਰੋਆਂ ਦੀ ਕੋਈ ਵੈਲਿਊ ਨਹੀਂ, ਏਕਾ ਲੱਗ ਜਾਏ ਤਾਂ 1000 ਹੈ। ਚਾਰ ਜ਼ੀਰੋਆਂ ਦੀ ਕੋਈ ਕੀਮਤ ਨਹੀਂ, ਏਕਾ ਲੱਗ ਜਾਏ ਤਾਂ 10,000 ਹੈ। ਪੰਜ ਜ਼ੀਰੋਆਂ ਦੀ ਕੋਈ ਕੀਮਤ ਨਹੀਂ, ਏਕਾ ਨਾਲ ਲੱਗ ਜਾਏ ਤਾਂ ਲੱਖ ਹੈ। ਸੱਜਣੋ, ਇੱਕ ਹਟ ਜਾਏ, ਜ਼ੀਰੋਆਂ ਦੀ ਕੀ ਕੀਮਤ ਹੈ? ਜ਼ੀਰੋ ਦੀ ਕੀਮਤ ਪੈਂਦੀ ਹੈ। ਆਹ ਸਾਰਾ ਕੁਝ ਜੋ ਸੰਸਾਰ ਹੈ, ਇਹ ਜ਼ੀਰੋ ਦੀ ਨਿਆਈਂ ਹੈ। ਪਰ ਸਿੱਖਾ, ਇੱਕ ਰੱਬ ਨਾ ਕਦੇ ਭੁੱਲ ਜਾਈਂ। ਜੇ ਤੈਨੂੰ ਇੱਕ ਯਾਦ ਹੈ, ਫਿਰ ਤੇਰੀ ਜ਼ੀਰੋ ਦੀ ਵੀ ਕੀਮਤ ਪੈ ਜਾਣੀ ਹੈ। ਜੇ ਇੱਕ ਭੁੱਲ ਗਿਆ, ਤੇਰੇ ਪੱਲੇ ਕੁਝ ਨਹੀਂ ਰਹਿਣਾ। ਇਸ ਲਈ ਇੱਕ ਤੋਂ ਨਾ ਕਦੇ ਦੂਰ ਜਾਈਂ। ਕਹਿੰਦੇ ਨੇ ਇੱਕ ਬੰਦਾ ਸ਼ਿਕਾਇਤੀ ਹੋਇਆ, ਉਹਨੇ ਰਾਜੇ ਨੂੰ ਫਰਿਆਦ ਕੀਤੀ, ਜੀ ਫਲਾਨਾ ਬੰਦਾ ਮੇਰੇ ਪੈਸੇ ਨਹੀਂ ਦਿੰਦਾ। ਰਾਜੇ ਨੇ ਕਿਹਾ, ਕਾਹਦੇ ਪੈਸੇ ਆ? ਕਹਿੰਦਾ, ਜੀ ਵਿਆਜੂ ਲਏ ਸੀ, ਮੋੜਦਾ ਹੀ ਨਹੀਂ ਹੈ, ਨਾ ਮੂਲ ਮੋੜਦਾ ਹੈ, ਨਾ ਵਿਆਜ ਮੋੜਦਾ ਹੈ। ਰਾਜੇ ਨੇ ਬੰਦਾ ਸੱਦ ਲਿਆ। ਜਦੋਂ ਸੱਦਿਆ, ਕਟਹਿਰੇ 'ਚ ਖੜ੍ਹਾ ਕਰਕੇ ਰਾਜਾ ਪੁੱਛਦਾ ਹੈ, ਭਾਈ ਆਹ ਬੰਦਾ ਸ਼ਾਹੂਕਾਰ ਜਿਹੜਾ, ਇਹਦੀ ਸ਼ਿਕਾਇਤ ਹੈ, ਤੂੰ 10,000 ਰੁਪਈਆ ਵਿਆਜੂ ਲਿਆ ਸੀ ਇਹਤੋਂ? ਕਹਿੰਦਾ, ਜੀ ਲਿਆ ਸੀ। ਕਹਿੰਦਾ, ਵਿਆਜ ਮੋੜਿਆ ਨਹੀਂ, ਮੂਲ ਮੋੜਿਆ ਨਹੀਂ, ਤੇਰੇ ਪੈਸੇ ਵਧ ਗਏ ਨੇ, ਹੁਣ ਪੈਸੇ ਵਧ ਵਧ ਕੇ, ਵਧ ਵਧ ਕੇ 1 ਲੱਖ ਰੁਪਈਆ ਹੋ ਗਿਆ ਹੈ, ਤੂੰ ਇੱਕ ਨਵਾਂ ਪੈਸਾ ਨਹੀਂ ਮੋੜਿਆ। ਜੇ ਜਿਹੜੇ ਬੰਦੇ ਵਿਰੁੱਧ ਸ਼ਿਕਾਇਤ ਆਈ ਨਾ, ਉਹ ਕਟਹਿਰੇ 'ਚ ਖੜ੍ਹਾ ਹੱਥ ਜੋੜ ਕੇ ਕਹਿੰਦਾ, ਜੀ ਇਹ ਬੰਦਾ ਬਿਲਕੁਲ ਸੱਚ ਕਹਿੰਦਾ ਹੈ, ਮੈਂ 10,000 ਲਿਆ ਸੀ, ਮੇਰੇ ਤੋਂ ਮੋੜ ਨਹੀਂ ਹੋਇਆ, ਇੱਕ ਪੈਸਾ ਵੀ ਮੈਂ ਵਿਆਜ ਦਾ ਨਹੀਂ ਮੋੜਿਆ, ਪੈਸੇ ਵਧ ਵਧ ਕੇ ਲੱਖ ਰੁਪਈਆ ਹੋ ਗਿਆ, ਸੱਚ ਗੱਲ ਹੈ। ਰਾਜਾ ਕਹਿੰਦਾ, ਫਿਰ ਦੇਣੇ ਕਿਵੇਂ ਆ? ਕਹਿੰਦਾ, ਜੀ ਥੋੜ੍ਹੇ ਥੋੜ੍ਹੇ ਪੈਸਿਆਂ ਦੀ ਕਿਸ਼ਤ ਬਣਾ ਦਿਓ, ਮੈਂ ਦੇ ਦਾਂਗਾ, ਹਾਲਾਤ ਵਧੀਆ ਨਹੀਂ ਰਹੇ, ਦੇ ਨਹੀਂ ਹੋਏ, ਥੋੜ੍ਹੇ ਥੋੜ੍ਹੇ ਪੈਸਿਆਂ ਦੀ ਕਿਸ਼ਤ ਬਣਾ ਦਿਓ, ਮੈਂ ਪੈਸੇ ਦੇ ਦਾਂਗਾ। ਰਾਜੇ ਨੇ ਸ਼ਾਹੂਕਾਰ ਨੂੰ ਕਿਹਾ ਵੀ ਤੇਰੇ ਪੈਸੇ ਹਰੇ ਹੋ ਗਏ, ਮਿਲ ਜਾਣਗੇ, ਪਰ ਥੋੜ੍ਹੇ ਥੋੜ੍ਹੇ ਕਰਕੇ ਮਿਲਣਗੇ। ਸ਼ਾਹੂਕਾਰ ਖੁਸ਼ ਹੋ ਗਿਆ। ਆਹ ਸੁਣਿਓ, ਜ਼ਿੰਦਗੀ ਤੁਹਾਡੇ ਕੰਮ ਆਏਗੀ ਗੱਲ। ਜਦੋਂ ਸ਼ਾਹੂਕਾਰ ਖੁਸ਼ ਹੋ ਗਿਆ, ਹੁਣ ਰਾਜਾ ਤੇ ਰਾਜਾ ਹੀ ਹੈ ਨਾ, ਰਾਜੇ ਦਾ ਕੰਮ ਹੈ ਨਿਆਂ ਕਰਨਾ। ਰਾਜੇ ਚੁਲੀ ਨਿਆਵ ਕੀ, ਪੜ੍ਹਿਆ ਸਤ ਗਿਆਨ। ਰਾਜਾ ਉਹ ਹੈ ਜਿਹੜਾ ਨਿਆਂ ਕਰੇ। ਜਿੱਦਣ ਨਿਆਂ ਕਰਦਾ ਹੈ, ਉਦਣ ਪਰਜਾ ਦੇ ਅੰਦਰੋਂ ਵੀ ਦੁਆ ਨਿਕਲਦੀ ਹੈ।
ਜਦੋਂ ਰਾਜਾ ਨਿਆਂ ਨਾ ਕਰੇ, ਪਰਜਾ ਦੇ ਅੰਦਰੋਂ ਵੀ ਬਦਦੁਆ ਨਿਕਲਦੀ ਹੈ। ਉਹ ਜਿਹੜਾ ਰਾਜਾ ਹੈ, ਉਹਨੇ ਫੈਸਲਾ ਕੀਤਾ ਵੀ ਤੇਰੇ ਪੈਸੇ ਮਿਲ ਜਾਣਗੇ ਭਾਈ, ਹਰੇ ਹੋ ਗਏ, ਵਿਆਜ ਵੀ ਮਿਲ ਜਾਏਗਾ, ਮੂਲ ਵੀ ਮਿਲ ਜਾਏਗਾ, 1 ਲੱਖ ਰੁਪਈਆ। ਪਰ ਸ਼ਾਹੂਕਾਰ ਜੀ, ਮੈਂ ਆ ਰਾਜਾ ਤੇ ਮੈਂ ਕਰਨਾ ਨਿਆਂ, ਤੇਰੇ ਪੈਸੇ ਹੋ ਗਏ ਨੇ ਹਰੇ, ਹੁਣ ਨਿਆਂ ਇਹ ਹੈ ਕਿ ਥੋੜ੍ਹੇ ਜਿਹੇ ਪੈਸੇ ਘੱਟ ਕਰ। ਜਦੋਂ ਫੈਸਲਾ ਕਰਾਈਦਾ ਹੈ, ਫਿਰ ਸਿਆਣੇ ਬੰਦੇ ਕਹਿੰਦੇ ਵੀ ਤੂੰ ਵੀ ਛੱਡ ਯਾਰ ਥੋੜ੍ਹੇ ਜਿਹੇ, ਹੁਣ ਤੇਰੇ ਪੈਸੇ ਮਿਲ ਗਏ ਨੇ, ਥੋੜ੍ਹੇ ਜਿਹੇ ਛੱਡ ਦੇ ਵਿੱਚੋਂ। ਏਦਾਂ ਹੁੰਦੇ ਪੈਸੇ, ਫੈਸਲਾ ਤੇ ਏਦਾਂ ਹੀ ਹੁੰਦਾ ਨਾ। ਰਾਜੇ ਨੇ ਕਿਹਾ ਨਿਆਂ ਇਹ ਹੈ ਵੀ ਥੋੜ੍ਹੇ ਜਿਹੇ ਪੈਸੇ ਤਾਂ ਛੱਡ ਵਿੱਚੋਂ। ਉਹ ਸ਼ਾਹੂਕਾਰ ਕਹਿੰਦਾ ਜੀ ਮੈਂ ਕਿਉਂ ਛੱਡਾਂ, ਅੱਗੇ ਤਾਂ ਮਸੀਂ ਮਿਲਣ ਦੇਣ ਨੂੰ ਬੰਦਾ ਤਿਆਰ ਹੋਇਆ, ਕਾਹਦੇ ਲਈ ਪੈਸੇ ਛੱਡਾਂ? ਉਹ ਕਹਿੰਦੇ ਥੋੜ੍ਹੇ ਬਹੁਤੇ ਛੱਡ ਦੇ। ਉਹ ਜਿਹੜਾ ਸ਼ਾਹੂਕਾਰ ਹੈ ਉਹ ਕਹਿੰਦਾ ਜੀ ਫਿਰ ਦੱਸੋ ਕੀ ਛੱਡਾਂ ਵਿੱਚੋਂ? ਰਾਜੇ ਨੇ ਸਾਹਮਣੇ ਮਜ਼ਾਕ ਵਿੱਚ ਹੀ ਕਹਿਤਾ, ਕਹਿੰਦਾ 10,000 ਤਾਂ ਤੇਰਾ ਮੂਲ ਹੈ, 90,000 ਤੇਰਾ ਵਿਆਜ ਚੜ੍ਹਿਆ, ਤੇਰਾ ਬਣ ਗਿਆ ਲੱਖ ਰੁਪਈਆ, ਉਹ ਕੁਝ ਤਾਂ ਛੱਡ ਵਿੱਚੋਂ, ਚਾਹੇ ਮੂਲ ਦਾ 10,000 ਛੱਡ ਦੇ, ਚਾਹੇ ਵਿਆਜ ਦਾ ਛੱਡ ਦੇ, ਛੱਡ ਤਾਂ ਸਹੀ ਕੁਝ ਵਿੱਚੋਂ, ਕੋਈ ਰਿਆਇਤ ਕਰ, ਪੈਸੇ ਛੱਡ। ਸ਼ਾਹੂਕਾਰ ਦੀ ਜ਼ੁਬਾਨ ਤੋਂ ਨਿਕਲ ਗਿਆ, ਕਹਿੰਦਾ ਜੀ 90,000 ਤਾਂ ਛੱਡਣਾ ਔਖਾ ਵਿਆਜ ਵਾਲਾ, ਉਹ ਤੇ ਨਹੀਂ ਮੈਂ ਛੱਡ ਸਕਦਾ, ਪਰ ਚਲੋ 10,000 ਮੂਲ ਵਾਲਾ ਮਾਫ ਕੀਤਾ, ਉਹ ਛੱਡ ਦਿੱਤਾ। ਜਿਹੜਾ ਮੂਲ ਹੈ ਨਾ 10,000, ਉਹ ਛੱਡਿਆ ਮੈਂ। ਰਾਜੇ ਨੇ ਕੇਸ ਖਾਰਜ ਕਰਕੇ ਕਿਹਾ ਇੱਕ ਨਵਾਂ ਪੈਸਾ ਨਹੀਂ ਉਹ ਤੈਨੂੰ ਦੇਣਾ। ਉਹ ਕਹਿੰਦਾ ਜੀ ਕਿਉਂ? ਕਹਿੰਦਾ ਓ ਸੱਜਣਾ ਤੂੰ ਮੂਲ ਮਾਫ ਕਰ ਦਿੱਤਾ ਹੈ, ਮੂਲ ਕਰਕੇ ਤਾਂ ਵਿਆਜ ਸੀ, ਤੇ ਜੇ ਤੂੰ ਮੂਲ ਹੀ ਛੱਡ ਦਿੱਤਾ ਵਿਆਜ ਕਾਹਦਾ ਮੰਗਦਾ? ਵਿਆਜ ਤਾਂ ਮੂਲ ਕਰਕੇ ਹੀ ਹੈ ਨਾ, ਜੇ ਮੂਲ ਛੱਡ ਦਿੱਤਾ ਵਿਆਜ ਕਾਹਦਾ ਹੈ? ਇਹ ਯਾਦ ਰੱਖਿਓ, ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਮੂਲ ਹੈ, ਤੇ ਜਿੱਦਣ ਤੁਸੀਂ ਮੂਲ ਨਾਲੋਂ ਟੁੱਟ ਗਏ ਉਦਣ ਵਿਆਜ ਵੀ ਤੁਹਾਡੇ ਪੱਲੇ ਨਹੀਂ ਰਹਿਣਾ। ਆ ਪੁੱਤਰ ਧੀਆਂ ਪੈਸਾ ਦੌਲਤ ਵਿਆਜ ਹੈ, ਜਿਨ੍ਹਾਂ ਬੰਦਿਆਂ ਦੇ ਪੱਲੇ ਮੂਲ ਨਹੀਂ ਰਿਹਾ ਉਹਨਾਂ ਦਾ ਵਿਆਜ ਵੀ ਵਿਗੜ ਗਿਆ ਹੈ। ਜੇ ਚਾਹੁੰਦੇ ਹੋ ਤੁਹਾਡੇ ਬੱਚੇ ਤੁਹਾਨੂੰ ਸੁੱਖ ਦੇਣ, ਕਦੇ ਮੂਲ ਤੋਂ ਨਾ ਟੁੱਟਿਓ, ਆਪਣੇ ਘਰ ਵਿੱਚ ਸਦਾ ਹੀ ਜਪਿਓ। ਤਾਈਓ ਇੱਕ ਓੰਕਾਰ ਨੂੰ ਮੂਲ ਮੰਤਰ ਕਿਹਾ ਗੁਰੂ ਨੇ। ਤੁਸੀਂ ਰੋਜ਼ ਜਪਦੇ ਹੋ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਨੂੰ ਮੂਲ ਮੰਤਰ ਕਿਉਂ ਕਹਿੰਦੇ ਨੇ? ਇਹ ਮੂਲ ਹੈ ਤੇਰਾ, ਜਿੱਦਣ ਮੂਲ ਨਾਲੋਂ ਟੁੱਟ ਗਿਆ ਉਦਣ ਵਿਆਜ ਵੀ ਤੇਰਾ। ਸਾਧ ਸੰਗਤ, ਪੱਲੇ ਨਹੀਂ ਬੰਦੇ ਦੇ ਕੁਝ ਰਹੇਗਾ, ਜੇ ਮੂਲ ਨਾਲ ਜੁੜੇ ਰਹੋਗੇ ਵਿਆਜ ਵੀ ਰਹੇਗਾ। ਪਾਤਸ਼ਾਹ ਨੇ ਕਿਹਾ ਮਰਦਾਨਿਆ ਇੱਕ ਤੋਂ ਸਿਵਾਏ ਕੁਝ ਨਹੀਂ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤੇ ਮਰਦਾਨੇ ਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ ਤੁਹਾਡੀਆਂ ਤੁਸੀਂ ਜਾਣੋ, ਪਰ ਮੈਨੂੰ ਤਾਂ ਇੰਨਾ ਪਤਾ ਹੈ ਵੀ ਤੱਕੜ 2 ਸੇਰ ਦੇ ਨਾਲ 6 ਹੋ ਗਏ ਨੇ, 6 ਦੂਣਾ 12 ਸੇਰ ਰਾਸ਼ਨ ਚਲਾ ਗਿਆ ਹੈ, ਤੁਸੀਂ 6 ਤੱਕੜ ਪਾ ਦਿੱਤੇ ਨੇ। ਪਾਤਸ਼ਾਹ ਕਹਿੰਦੇ ਫਿਰ ਹੁਣ ਕਿੰਨੇ ਕਵਾਂ? ਕਹਿੰਦਾ ਮਹਾਰਾਜ 7। 6 ਤੋਂ ਬਾਅਦ 7।
ਭਾਈ ਮਰਦਾਨਾ ਗੱਦੀ ਤੇ ਬਹਿ ਕੇ ਲਿਖਦੇ ਨੇ। ਪਾਤਸ਼ਾਹ ਨੇ ਤੱਕੜ ਤੋਲਿਆ, ਕਹਿੰਦੇ ਚੱਲ ਫਿਰ 7। ਇੱਕ ਤੱਕੜ ਹੋਰ ਤੋਲਿਆ, ਕਹਿੰਦੇ 7। ਮਰਦਾਨਾ ਕਹਿੰਦਾ ਮਹਾਰਾਜ ਹੁਣ 7 ਤੇ ਰੁਕ ਗਏ ਹੋ, 8 ਕਹਿਣਾ ਸੀ ਮਹਾਰਾਜ। ਸੱਚੇ ਪਾਤਸ਼ਾਹ ਕਹਿੰਦੇ 7 ਦੇ ਵਿੱਚੋਂ ਨੁਕਸ ਕੀ ਹੈ ਮਰਦਾਨਿਆਂ, ਸਭ ਕੁਝ 7 ਹੀ ਤਾਂ ਹੈ। ਸੱਸਾ 7, 7, 7 ਸੋ, ਸਤ ਪੁਰਖ ਤੇ ਭਿੰਨ ਨਾ ਕੋ, ਸਭ ਕੁਝ ਸੱਤ ਹੈ ਮਰਦਾਨਿਆ, ਇੱਕ ਰੱਬ ਦਾ ਸੱਚਾ ਨਾਮ ਹੈ ਸੱਤ। ਮਰਦਾਨਾ ਕਹਿੰਦਾ ਮਹਾਰਾਜ 8 ਤੱਕੜ ਹੋ ਗਏ, 9 ਬੋਲੋ। ਸਤਿਗੁਰੂ ਕਹਿੰਦੇ ਚੱਲ ਫਿਰ ਲੈ 9। ਉਹਨੇ 9 ਦੂਣਾ 18 ਲਿਖ ਲੈ। ਸੱਚੇ ਪਾਤਸ਼ਾਹ ਫਿਰ ਤੱਕੜ ਭਰ ਕੇ ਕਹਿੰਦੇ 9, ਫਿਰ ਕਹਿੰਦੇ 9, ਜਦੋਂ ਫਿਰ ਕਿਹਾ 9, ਜਦੋਂ ਚੌਥੀ ਵਾਰ ਕਿਹਾ 9, ਮਰਦਾਨੇ ਨੇ ਕਲਮ ਵੀ ਰੱਖ ਦਿੱਤੀ, ਕਾਗਜ਼ ਰੱਖ ਤੇ, ਮਹਾਰਾਜ ਆਪੇ ਹੀ ਤੋਲੋ, ਆਪੇ ਲਿਖੋ, ਮੈਂ ਚੱਲਾ ਤਲਵੰਡੀ ਨੂੰ। ਕਹਿੰਦੇ ਕਿਉਂ? ਪਾਤਸ਼ਾਹ ਇਦਾਂ ਦਾ ਹਿਸਾਬ ਵਿਗੜ ਜਾਣਾ, ਮੈਨੂੰ ਚੰਗਾ ਭਾਈ ਬਣਾ ਕੇ ਗੱਦੀ ਤੇ ਬਿਠਾਇਆ, 9 ਤੋਂ ਬਾਅਦ 10, 11, 12 ਆਉਣੇ ਸੀ, ਤੁਸੀਂ 9 9 9 ਕਹੀ ਜਾਂਦੇ ਹੋ। ਮਹਾਰਾਜ ਹੁਣ ਤੁਹਾਡੀ ਸੂਈ 9 ਤੇ ਰੁਕ ਗਈ। ਪਾਤਸ਼ਾਹ 9 ਤੋਂ ਬਾਅਦ ਹਿਸਾਬ 10, 11, 12 ਆਉਂਦਾ, ਇਦਾਂ ਤਾਂ ਹਿਸਾਬ ਵਿਗੜ ਜਾਣਾ। ਆਹ ਨੁਕਤਾ ਹੁਣ ਤੁਹਾਡੇ ਹੋਰ ਕੰਮ ਆਉਣ ਵਾਲਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਰਦਾਨਿਆ, ਇਹ ਵੀ ਭੁਲੇਖਾ ਹੈ ਭਾਈ। ਕਹਿੰਦੇ ਮਹਾਰਾਜ ਕਾਹਦਾ? ਕਹਿੰਦੇ 9 ਨਹੀਂ ਕਦੇ ਘਟਦਾ ਹੁੰਦਾ ਮਰਦਾਨਿਆਂ, ਘਾਟਾ ਨਹੀਂ ਪੈਂਦਾ, ਤੂੰ ਚਿੰਤਾ ਨਾ ਕਰ, ਉਹ ਕੁਝ ਵੀ ਮਰਦਾਨਿਆਂ ਘਟਣਾ ਨਹੀਂ, ਮਰਦਾਨਿਆਂ 9 ਨਹੀਂ ਕਦੇ ਘਟਦਾ। ਕਹਿੰਦੇ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ 1 7 9, ਏਦਾਂ ਰੁਕੇ ਨਾ, 1 7 9, ਇੱਕ ਰੱਬ ਦੇ ਸੱਚੇ ਨਾਂ ਨੂੰ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਮਰਦਾਨਿਆਂ ਕੋਈ ਜਪ ਕੇ ਵੇਖ ਲੈ, ਨਾਂ ਨੂੰ ਜਪਦਾ ਕਦੇ ਘਾਟਾ ਨਹੀਂ ਪੈਂਦਾ, ਰੱਬ ਦਾ ਨਾਮ ਘਾਟਾ ਪੈਣ ਹੀ ਨਹੀਂ ਦਿੰਦਾ। ਤਾਈਓ ਸਾਹਿਬ ਨੇ ਬਾਣੀ ਅੰਦਰ ਕਿਹਾ, ਤੁਸੀਂ ਯਾਦ ਕਰਦੇ ਹੋ ਜਿੱਥੇ ਸਾਹਿਬ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਪੜੋ ਮਨ ਊਹਾ ਨਾਮ ਤੇਰੇ। ਤੁਹਾਡੀ ਆਵਾਜ਼ ਆਉਣੀ ਚਾਹੀਦੀ, ਜਿੰਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਤਾਂ ਟੱਪ ਜਾਏ ਇੱਧਰ ਪਰੇ ਬਰਾੜੀ ਵੱਲ ਨੂੰ। ਤਕੜੇ ਹੋ ਕੇ ਕਹੋ, ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ। ਜਿਹੜਾ ਨਾਮ ਜਪਦਾ ਉਹਨੂੰ ਘਾਟਾ ਪੈ ਨਹੀਂ ਸਕਦਾ। ਇੱਕ ਰੱਬ ਦੇ ਸੱਚੇ ਨਾਂ ਨੂੰ ਕਦੇ ਘਾਟਾ ਨਹੀਂ ਪੈਂਦਾ। ਮਰਦਾਨਿਆ ਓਏ ਨਾਂ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ। ਮਰਦਾਨੇ ਕਿਹਾ ਮਹਾਰਾਜ ਇਹ ਤੁਹਾਡੀਆਂ ਰੱਬ ਵਾਲੀਆਂ ਗੱਲਾਂ, ਪਰ ਆਹ ਦੁਨੀਆ ਦਾ ਲੇਖਾ ਜੋਖਾ ਆ।
ਇੱਥੇ ਮਹਾਰਾਜ ਮੈਥੇਮੈਟਿਕਸ, ਹਿਸਾਬ ਕਿਤਾਬ, ਲੇਖਾ ਜੋਖਾ ਇੱਥੇ ਸਹੀ ਰੱਖਣਾ ਪੈਂਦਾ ਹੈ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮਰਦਾਨਿਆ ਚੱਲ ਹਿਸਾਬ ਕਰਕੇ ਵੇਖ ਲਾ। ਕਹਿੰਦਾ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ ਚੱਲ ਹਿਸਾਬ ਕਰਕੇ ਵੇਖ ਲਾ, ਜੇ 9 ਘਟ ਗਿਆ ਤਾਂ ਮੈਨੂੰ ਦੱਸ ਦੇਈਂ। 9 ਨਹੀਂ ਕਦੇ ਘਟਦਾ। ਆਹ ਚੀਜ਼ ਇੱਕ ਹੋਰ ਧਿਆਨ ਵਿੱਚ ਰੱਖਿਓ, ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਉਨੀ ਕੀਮਤ ਨਹੀਂ ਉਹਦੀ, ਘਟ ਜਾਂਦਾ ਨਾ ਡਾਲਰ। ਪਾਕਿਸਤਾਨ ਵਾਲਾ ਇੱਥੇ ਘਟ ਜਾਂਦਾ ਹੈ, ਇੱਥੇ ਵਾਲਾ ਦੁਬਈ ਘਟ ਜਾਣਾ ਤੇ ਉੱਥੇ ਵਾਲਾ ਕਿਸੇ ਹੋਰ ਦੇਸ਼ ਵਿੱਚ ਘਟ ਜਾਣਾ। ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਬਰਾਬਰ ਵੈਲਿਊ ਨਹੀਂ ਹੈ। ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਨਹੀਂ ਚੱਲਦਾ। ਇੱਕ ਦੇਸ਼ ਦੇ ਰਾਜੇ ਦਾ ਹੁਕਮ ਦੂਜੇ ਦੇਸ਼ ਦੇ ਰਾਜ ਵਿੱਚ ਨਹੀਂ ਚੱਲੇਗਾ, ਉਹਦੇ ਆਪਣੇ 'ਚ ਚੱਲਦਾ ਹੈ, ਸਰਹੱਦੋਂ ਪਾਰ ਉਹਦਾ ਹੁਕਮ ਨਹੀਂ ਚੱਲਦਾ। ਪਰ ਸਾਧ ਸੰਗਤ, ਇੱਕ ਨਾਂ ਪਤਾ ਅਕਾਲ ਪੁਰਖ ਦਾ ਇੰਨਾ ਵੱਡਾ ਹੈ। ਸਾਹਿਬ ਕਹਿੰਦੇ, ਸੋ ਐਸਾ ਹਰ ਨਾਮ ਧਿਆਈਐ ਮੇਰੇ ਮਨਾ, ਜੋ ਸਭਨਾ ਉੱਪਰ ਹੁਕਮ ਚਲਾਏ। ਨਾਮ ਦਾ ਸਾਰੀ ਸ੍ਰਿਸ਼ਟੀ ਤੇ ਹੁਕਮ ਚੱਲਦਾ ਹੈ। ਜਿੱਦਣ ਕੋਈ ਨਾਮ ਜਪ ਲੈਂਦਾ ਹੈ, ਉਹਦਾ ਹੁਕਮ ਪੂਰੀ ਦੁਨੀਆ ਤੇ ਚੱਲ ਪੈਂਦਾ ਹੈ। ਉਹ ਰਾਜਾ ਸਗਲੀ ਸ੍ਰਿਸ਼ਟ ਕਾ ਹੋ ਜਾਂਦਾ ਹੈ। ਅੱਜ ਪਾਤਸ਼ਾਹ ਨੇ ਬਚਨ ਕਹੇ, ਮਰਦਾਨਿਆ ਚੱਲ ਹਿਸਾਬ ਲਾ ਕੇ ਵੇਖ ਲਾ ਫਿਰ। ਕਹਿੰਦੇ 9 ਨਹੀਂ ਘਟ ਸਕਦਾ। ਕਹਿੰਦਾ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ ਚੱਲ ਲੇਖਾ ਜੋਖਾ ਕਰ ਲਾ। ਕਹਿੰਦੇ 9 9 ਜੋੜੀ ਚੱਲ, ਜੇ 9 ਘਟ ਗਿਆ ਤਾਂ ਮੈਨੂੰ ਦੱਸ ਦੇਈਂ। ਆ ਤੁਸੀਂ ਵੀ ਪੜ੍ਹੇ ਲਿਖੇ ਬੈਠੇ ਹੋ, ਮੈਥੇਮੈਟਿਕਸ ਵਿੱਚ, ਹਿਸਾਬ ਵਿੱਚ ਤੁਹਾਨੂੰ ਟੇਬਲ ਸਿਖਾਏ ਜਾਂਦੇ ਬੱਚਿਆਂ ਨੂੰ। ਆ ਪਹਾੜੇ ਜਿਹੜੇ ਇੱਕ ਦੂਜੇ ਨੂੰ ਪਲੱਸ ਕਰਦੇ ਆ, ਜਿੰਨੇ ਟੇਬਲਸ ਹੋਣਗੇ ਸਾਰਿਆਂ ਦੀ ਬਰਾਬਰ ਜਮ੍ਹਾਂ ਗਿਣਤੀ ਘਟਦੀ ਜਾਏਗੀ, ਵਧੇਗੀ ਨਹੀਂ ਕਿਸੇ ਦੀ, ਬਰਾਬਰ ਨਹੀਂ ਰਹੇਗੀ, ਘੱਟ ਵੱਧ ਹੋਏਗੀ ਸਾਰੇ ਟੇਬਲਸ ਦੀ ਗਿਣਤੀ। ਇੱਕੋ ਇੱਕ ਟੇਬਲ, ਇੱਕ ਪਹਾੜਾ, ਇੱਕ 9 ਦਾ ਟੇਬਲ ਹੈ, ਜਿਹਨੂੰ ਜੋੜ ਜੋੜ ਕੇ ਕਦੇ ਹਿਸਾਬ ਘਟੇਗਾ, 9 ਕਦੇ ਘਾਟਾ ਨਹੀਂ ਪੈਂਦਾ। ਲਓ ਜੋੜ ਲਓ। ਸਾਹਿਬ ਨੇ ਕਿਹਾ ਮਰਦਾਨਿਆ 9 ਨਹੀਂ ਕਦੇ ਘਟਦਾ, ਜੇ ਹਿਸਾਬ ਲਾਉਣਾ ਲਾ ਲਾ। ਹਜ਼ੂਰ ਕਹਿੰਦੇ 1 9 9 2 9, ਬੋਲਿਓ ਜਰਾ, 2 9 18, 18 ਨੂੰ ਪਲੱਸ ਕਰਿਓ, 1 ਪਲੱਸ 8 ਕਿੰਨੇ ਹੋ ਗਏ? 9। 2 9 18, 1 8 9, 3 9 27, 2 ਤੇ 7 9, ਅੱਖਰ ਪਲੱਸ ਕਰੀ ਜਾਇਓ ਜੋੜ ਕੇ। 3 9, ਸਾਧ ਸੰਗਤ, 3 9 27, ਜਦੋਂ ਤੁਸੀਂ ਜੋੜੋਗੇ ਉਹ ਬਰਾਬਰ ਹੋਈ ਜਾਣੇ। 7 ਤੇ 2 9, 4 9 36, 3 ਤੇ 6 9, 5 9 45, 4 ਤੇ 5 9, 6 9 54, 5 ਤੇ 4 9, 7 9 63, 6 ਤੇ 3 9।
ਅੱਠੂ ਨੌ 72, 7 ਤੇ 2 9, 9 9 81, 8 ਤੇ 1 9, 9 ਦਹਾ 90। ਬਾਕੀ ਸਭ ਟੇਬਲ ਘਟਣਗੇ, ਇੱਕ 9 ਨਹੀਂ ਘਟਦਾ। ਓ ਬੰਦਿਆ, ਇੱਕ ਰੱਬ ਦੇ ਸੱਚੇ ਨਾਂ ਨੂੰ ਜਪ ਕੇ ਵੇਖ ਲੈ, ਤੈਨੂੰ ਘਾਟਾ ਹੀ ਨਹੀਂ ਪੈ ਸਕਦਾ। ਤੂੰ ਜਪ ਤਾਂ ਸਹੀ ਕਦੇ। ਸਾਹਿਬ ਨੇ ਕਿਹਾ, ਮਰਦਾਨਿਆ, ਇੱਕ ਰੱਬ ਦਾ ਸੱਚਾ ਨਾਂ ਨਹੀਂ ਕਦੇ ਘਟਦਾ। ਮਰਦਾਨੇ ਕਿਹਾ, ਪਾਤਸ਼ਾਹ ਧੰਨ ਹੋ ਤੁਸੀਂ, ਤੁਹਾਡੀਆਂ ਤੁਸੀਂ ਜਾਣੋ। ਸਤਿਗੁਰੂ ਹੱਸ ਕੇ ਕਹਿੰਦੇ, ਮਰਦਾਨਿਆ, ਇਹ ਤਾਂ ਦੱਸ ਦੇ, ਤੱਕੜ ਕਿੰਨੇ ਹੋ ਗਏ, ਹੁਣ ਕਿੰਨਾ ਬੋਲੀਏ? ਕਹਿੰਦੇ, ਮਹਾਰਾਜ, ਮੇਰੇ ਕੋਲ 12 ਹੋ ਗਏ ਨੇ, ਹੁਣ 13 ਕਹਿਣਾ ਏ। ਪਾਤਸ਼ਾਹ ਕਹਿੰਦੇ, ਹੁਣ ਭਾਵੇਂ ਲਿਖ ਭਾਵੇਂ ਨਾ ਲਿਖ, ਇੱਕ ਰੱਬ ਦਾ ਸੱਚਾ ਨਾਮ ਜਪ ਕੇ ਜਿਹੜਾ ਤੇਰਾ ਤੇਰਾ ਕਹਿੰਦਾ, ਉਹਨੂੰ ਤਾਂ ਕਦੇ ਘਾਟਾ ਪੈ ਨਹੀਂ ਸਕਦਾ। ਇੱਥੇ ਸਾਹਿਬ ਨੇ ਬਿੰਦੀ ਲਾ ਕੇ ਸੁਲਤਾਨਪੁਰ ਦੀ ਧਰਤੀ ਤੇ ਤੇਰਾ ਤੇਰਾ ਫਿਰ ਤੋਲਿਆ। ਹਜ਼ੂਰ ਤੋਲਦੇ ਰਹੇ ਤੇ ਨਾਲ ਜਪਾਉਂਦੇ ਰਹੇ, ਤੇਰਾ, ਤੇਰਾ, ਤੇਰਾ। ਸਿੱਖਾ ਨਾਮ ਜਪ, ਕਿਰਤ ਕਰ ਤੇ ਹੱਥ ਜੋੜ ਕੇ ਕਿਹਾ ਕਰ, ਮੇਰਾ ਮੁਝ ਮੈਂ ਕਿਛ ਨਹੀਂ, ਜਪੋ, ਮੇਰਾ ਮੁਝ ਮੈਂ ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹ ਬਾਬਾ ਗੁਰੂ ਨਾਨਕ ਜੀ, ਕੈਸੀ ਤੱਕੜੀ ਤੁਸੀਂ ਤੋਲੀ। ਅੱਜ ਤੱਕ ਐਸੀ ਤਰਾਜ਼ੂ, ਐਸੀ ਤੱਕੜੀ ਨਾ ਸੁਣਨ ਚ ਆਈ, ਨਾ ਦੇਖਣ ਚ ਆਈ। ਕਮਾਲ ਹੈ ਯਾਰ, ਕਿਤਨੀ ਪਿਆਰੀ ਕਥਾ ਮੈਨੂੰ ਅੱਜ ਮਿਲੀ ਹੈ, ਇਤਨੀ ਪਿਆਰੀ ਕਥਾ ਜੋ ਕਿ ਮੈਨੂੰ ਬਹੁਤ ਜ਼ਿਆਦਾ ਦੇਰ ਪਹਿਲੋਂ ਮਿਲ ਜਾਣੀ ਚਾਹੀਦੀ ਸੀ ਦੋਸਤੋ। 179, ਯਾਨੀ ਕਿ ਇੱਕ ਤੋਂ ਇਲਾਵਾ ਕੁਛ ਵੀ ਨਹੀਂ ਹੈ ਤੇ ਇੱਕ ਦੇ ਨਾਲ ਸਾਰਾ ਕੁਛ ਹੈ। ਬਾਬਾ ਗੁਰੂ ਨਾਨਕ ਸਾਹਿਬ ਤੱਕੜੀ ਤੋਲਦੇ ਹੋਏ ਵੀ ਰੱਬ ਦੀ ਵਹਦਾਨੀਅਤ, ਰੱਬ ਦੇ ਇੱਕ ਹੋਣ ਦਾ ਦਾਅਵਾ ਕਰਦੇ ਨੇ, ਲੋਕਾਂ ਨੂੰ ਇਹ ਦੱਸਦੇ ਨੇ ਕਿ ਇੱਕ ਦੀ ਵਜ੍ਹਾ ਤੋਂ ਸਾਰਾ ਕੁਛ ਹੈ। ਕਿਆ ਕਮਾਲ ਯਾਰ ਤੱਕੜੀ ਤੋਲੀ। ਅਸੀਂ ਇੱਥੇ ਸਰਕਾਰਾਂ ਨੂੰ ਰੋਂਦੇ ਰਹਿੰਦੇ ਹਾਂ, ਜਦ ਕਿ ਸਾਡਾ ਇੱਥੇ ਆਮ ਰੇਹੜੀ ਵਾਲਾ ਵੀ ਤੱਕੜੀ ਗਲਤ ਤੋਲਦਾ। ਇੱਥੇ ਕੋਈ ਇਨਸਾਫ ਨਹੀਂ ਤੇ ਤੱਕੜੀ ਦਾ ਇੱਕ ਪਲੜਾ ਉੱਚਾ ਹੁੰਦਾ, ਇੱਕ ਨੀਵਾਂ ਹੁੰਦਾ ਤੇ ਗਲਤ ਤੱਕੜੀਆਂ ਤੋਲ ਰਹੇ ਨੇ ਤੇ ਖੁਦਾ ਕਿੱਥੇ ਯਾਦ ਹੋਏਗਾ? ਮੈਂ ਬਹੁਤ ਹੈਰਾਨ ਹੋਇਆ, ਮੇਰੀਆਂ ਅੱਖਾਂ 'ਚ ਪਾਣੀ ਵੀ ਆਇਆ ਕਿ ਬਾਬਾ ਗੁਰੂ ਨਾਨਕ ਸਾਹਿਬ, ਜਿਹੜੀ ਤੱਕੜੀ ਤੁਸੀਂ ਤੋਲੀ ਏ, ਨਾ ਕੋਈ ਤੋਲ ਸਕਦਾ ਤੇ ਨਾ ਹੀ ਕੋਈ ਤੋਲੇਗਾ। ਕਥਾ ਦੇ ਐਂਡ ਤੇ ਦੋਸਤੋ ਜਿਹੜਾ ਬਿਆਨ ਕੀਤਾ ਗਿਆ ਇੱਕ ਮੂਲ ਮੰਤਰ ਕਿ ਇੱਕ ਓੰਕਾਰ ਸਤਿਨਾਮ ਵਾਹਿਗੁਰੂ ਕਰਤਾ ਪੁਰਖ ਅਜੂਨੀ ਨਿਰਭਉ ਨਿਰਵੈਰ ਇਸ طرح کر کے اک ਮੂਲ ਮੰਤਰ ਬਿਆਨ ਕੀਤਾ ਗਿਆ۔ ਦੋਸਤੋ، ਅਗਰ ਗਲਤ ਪੜ੍ਹਿਆ ਗਿਆ ਤੇ ਮਾਫੀ۔ ਬਿਲਕੁਲ ਸੇਮ ਐਜ਼ it is Quran ਪਾਕ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ ਕਿ ਕੁਲ ਹੁਵੱਲਾਹੁ ਅਹਦ, ਅੱਲਾ ਇੱਕ ਹੈ, ਅੱਲਾਹੁ ਸਮਦ, ਉਹਦੇ ਤਰ੍ਹਾਂ ਦਾ ਕੋਈ ਨਹੀਂ, ਉਹਦਾ ਹਮ ਪੱਲਾ ਕੋਈ ਨਹੀਂ। ਲਮ ਯਲਿਦ, ਉਹ ਨਾ ਕਿਸੇ ਤੋਂ ਪੈਦਾ ਹੋਇਆ, ਵਲਮ ਯੂਲਦ, ਨਾ ਉਹਦੇ ਤੋਂ ਕੋਈ ਜਣਿਆ, ਵਲਮ ਯਕੁਲ ਲਹੂ ਕੁਫੁਵਨ ਅਹਦ, ਬੇਸ਼ੱਕ ਉਹਦੇ ਤਰ੍ਹਾਂ ਦਾ ਕੋਈ ਹਮਸਰ ਨਹੀਂ, ਉਹਦੇ ਤਰ੍ਹਾਂ ਦਾ ਕੋਈ ਦੋਸਤ ਨਹੀਂ। ਮੈਂ ਅਕਸਰ ਦੋਸਤੋ ਇਹ ਸੋਚਣਾ ਵਾਂ ਕਿ ਜਦੋਂ ਇੱਕ ਮੁਸਲਮਾਨ ਕਹਿੰਦਾ ਜੀ ਕਿ ਅੱਲਾ ਇੱਕ ਏ ਤੇ ਇੱਧਰੋਂ ਸਿੱਖ ਕਹਿੰਦਾ ਕਿ ਅੱਲਾ ਇੱਕ ਏ, ਅੱਲਾ ਸੱਚਾ ਹੈ, ਤੇ ਫਿਰ ਫਰਕ ਕਿਉਂ ਏ? ਫਰਕ ਕਿੱਥੇ ਆ ਰਿਹਾ ਦੋਸਤੋ? ਕਿਉਂਕਿ ਦੋਨਾਂ ਦਾ ਪੈਗਾਮ ਇੱਕ ਹੀ ਹੈ, ਦੋਨਾਂ ਦਾ ਮੈਸੇਜ ਇੱਕ ਹੀ ਹੈ, ਇੱਕ ਹੀ ਰੱਬ ਨੂੰ ਮੰਨ ਰਹੇ ਨੇ। ਤੇ ਫਿਰ ਇਸ ਦੁਨੀਆਦਾਰੀ ਦੇ ਵਿੱਚ ਇਤਨੇ ਜ਼ਿਆਦਾ ਧਰਮ, ਇਤਨਾ ਜ਼ਿਆਦਾ ਯਾਨੀ ਕਿ ਖੁਦਾ ਦੇ ਖਿਲਾਫ ਪ੍ਰੋਪੇਗੰਡੇ ਕਰਕੇ ਫਲਾਣਾ ਧਰਮ ਜਿਹੜਾ ਜੀ ਉਹ ਖੁਦਾ ਨੂੰ ਇਸ ਤਰ੍ਹਾਂ ਕਹਿੰਦਾ, ਫਲਾਣਾ ਧਰਮ ਖੁਦਾ ਦੇ ਬਾਰੇ ਇਸ ਤਰ੍ਹਾਂ ਕਹਿੰਦਾ, ਇਹ ਕਿਉਂ ਇੰਤਰਾਲ, ਇਹ ਕਿਉਂ ਇਹ ਫਰਕ ਪਾਏ ਜਾ ਰਹੇ ਨੇ? ਇਹ ਕਿਉਂ ਡਿਫਰੈਂਸ ਰੱਖਿਆ ਜਾ ਰਿਹਾ? ਬਾਬਾ ਗੁਰੂ ਨਾਨਕ ਸਾਹਿਬ ਦੀ ਆਪਾਂ ਦੋਸਤੋ ਕਥਾ ਸੁਣੀ ਤੇ ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਕਿਸੇ ਨੇ ਕੀਤਾ ਹੋਏਗਾ ਕਿ ਆਪਣੀ ਤਕੜੀ ਤੋਲਣ ਦੇ ਵਿੱਚ ਵੀ ਖੁਦਾ ਦੀ ਵਹਦਾਨੀਅਤ, ਖੁਦਾ ਦੇ ਇੱਕ ਹੋਣ ਦਾ ਦਾਅਵਾ ਕਰ ਰਹੇ ਨੇ, ਲੋਕਾਂ ਨੂੰ ਇਹ ਤਬਲੀਗ ਕਰ ਰਹੇ ਨੇ, ਬਲਕਿ ਮੁਸਲਮਾਨ ਭਾਈ ਮਰਦਾਨਾ ਜੀ ਨੂੰ ਇਹ ਕਹਿ ਰਹੇ ਨੇ ਕਿ ਇੱਕ ਦੇ ਨਾਲ ਸਾਰਾ ਕੁਛ ਹੈ ਤੇ ਇੱਕ ਤੋਂ ਬਗੈਰ ਕੁਛ ਨਹੀਂ ਹੈ। ਕਮਾਲ ਦਰਜੇ ਦੀ ਤਕੜੀ ਤੋਲੀ, ਕਮਾਲ ਦਰਜੇ ਦਾ ਮੈਸੇਜ। ਦੋਸਤੋ, ਇਤਨਾ ਕਮਾਲ ਮੈਸੇਜ ਮੈਂ ਅੱਜ ਤੋਂ ਪਹਿਲਾਂ ਆਪਣੀ ਜ਼ਿੰਦਗੀ 'ਚ ਨਹੀਂ ਸੁਣਿਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਮੈਨੂੰ ਅੱਛਾ ਲੱਗਾ, ਮੇਰੀਆਂ ਅੱਖਾਂ ਵੀ ਨਮ ਹੋ ਗਈਆਂ, ਕਿਉਂਕਿ ਮੈਂ ਵੀ MSc math ਕਰ ਚੁੱਕਿਆ ਵਾਂ, MPhil math ਕਰ ਚੁੱਕਿਆ। ਇਸ ਤਰ੍ਹਾਂ ਦਾ ਹਿਸਾਬ ਕਿਤਾਬ ਕਿਸੇ ਕਿਤਾਬ 'ਚ ਨਹੀਂ ਪੜ੍ਹਿਆ। ਵਰਕੇ ਕਾਲੇ ਕਰਦੇ ਰਹੇ ਹਾਂ, ਵਰਕੇ ਭਰਦੇ ਰਹੇ ਹਾਂ। ਇਸ ਤਰ੍ਹਾਂ ਦਾ ਮੈਥ ਹੁਣ ਸਿੱਖਣ ਨੂੰ ਮਿਲਿਆ ਦੋਸਤੋ, ਬਹੁਤ ਅੱਛਾ ਲੱਗਾ। ਤੁਹਾਨੂੰ ਵੀ ਕੈਸੀ ਲੱਗੀ ਕਥਾ, ਜ਼ਰੂਰ ਦੱਸਿਆ ਜੇ। ਇੱਕ ਲਾਈਕ, ਇੱਕ ਕਮੈਂਟ ਜ਼ਰੂਰ ਕਰਿਆ ਜੇ, ਹੌਸਲਾ ਅਫਜ਼ਾਈ ਹੁੰਦੀ ਹੈ ਸਾਡੀ। ਮਿਲਨੇ ਆਂ ਨਵੀਂ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਿਆ ਜੇ, ਦੁਆਵਾਂ 'ਚ ਯਾਦ ਰੱਖਿਆ ਜੇ। ਅੱਲਾਹ ਨਿਗਹਿਬਾਨ।